Congress ਦੇਸ਼ ਦੀ ਸਭ ਤੋਂ ਵੱਡੀ ਅਤੇ ਪੁਰਾਣੀ ਗਰੀਬਾਂ ਦੀ ਪਾਰਟੀ ਹੈ, ਜੋ ਮੋਦੀ ਸਰਕਾਰ ਨੂੰ ਚੁਣੌਤੀ ਦੇ ਸਕਦੀ ਹੈ। ਕੇਂਦਰ ਵਿੱਚ ਸਰਕਾਰ ਇੰਡੀਆ ਗੱਠਜੋੜ ਦੀ ਬਣਨ ਜਾ ਰਹੀ ਹੈ, ਕਿਉਂਕਿ ਮਹਿੰਗਾਈ ਤੇ ਬੇਰੁਜ਼ਗਾਰੀ ਤੋਂ ਪਰੇਸ਼ਾਨ ਲੋਕਾਂ ਨੇ ਮੋਦੀ ਸਰਕਾਰ ਨੂੰ ਬਦਲਣ ਦਾ ਪ੍ਰਣ ਕਰ ਚੁੱਕੇ ਨੇ। ਇਹਨਾਂ ਸ਼ਬਦਾਂ ਦਾ ਪ੍ਰਗਟਾਵਾ ਕਾਂਗਰਸ ਪਾਰਟੀ ਦੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਅਸ਼ੀਰਵਾਦ ਲੈਣ ਆਏ ਡੇਰਾ ਬਾਬਾ ਬੁੱਧਦਾਸ bassipathana ਵਿਖੇ ਦਰਬਾਰ 'ਚ ਨਤਮਸਤਕ ਹੋਣ ਤੋਂ ਬਾਅਦ ਕੀਤੇ। ਇਸ ਮੌਕੇ ਤੇ ਬਾਬਾ ਡੇਰਾ ਬੁੱਧਦਾਸ ਦੇ ਮਹੰਤ ਡਾਕਟਰ ਸਿਕੰਦਰ ਨੇ ਲੋਕ ਸਭਾ ਹਲਕਾ ਫਤਿਹਗੜ੍ਹ ਸਾਹਿਬ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਡਾਕਟਰ ਅਮਰ ਸਿੰਘ ਦੇ ਜਿੱਤ ਲਈ ਅਰਦਾਸ ਕੀਤੀ, ਉਹਨਾਂ ਦਾ ਸਨਮਾਨ ਵੀ ਕੀਤਾ। ਡਾਕਟਰ ਅਮਰ ਸਿੰਘ ਨੇ ਕਿਹਾ ਕਿ ਅੱਜ ਡੇਰਾ ਬਾਬਾ ਬੁੱਧਦਾਸ ਨਤਮਸਤਕ ਹੋਣ ਲਈ ਆਏ ਹਾਂ, ਜਿੱਥੇ ਉਹਨਾਂ ਨੇ ਵਰਕਰਾਂ ਤੇ ਆਗੂਆਂ ਦੇ ਨਾਲ ਵਿਚਾਰ ਵਟਾਂਦਰਾ ਵੀ ਕੀਤਾ। ਉਹਨਾਂ ਕਿਹਾ ਕਿ ਕਾਂਗਰਸ ਦੀਆਂ ਨੀਤੀਆਂ ਘਰ ਘਰ ਪਹੁੰਚਾਵਾਂਗੇ, ਲੋਕਾਂ ਨੂੰ ਦੱਸਣਗੇ ਕਿ ਇਸ ਵਾਰ ਕੇਂਦਰ 'ਚ ਸਰਕਾਰ ਇੰਡੀਆ ਗੱਠਜੋੜ ਦੀ ਬਣਨ ਜਾ ਰਹੀ ਹੈ, ਕਿਉਂਕਿ ਮਹਿੰਗਾਈ ਤੇ ਬੇਰੁਜ਼ਗਾਰੀ ਤੋਂ ਪਰੇਸ਼ਾਨ ਲੋਕਾਂ ਨੇ ਮੋਦੀ ਸਰਕਾਰ ਨੂੰ ਮੂੰਹ ਤੋੜਵਾਂ ਜਵਾਬ ਦੇਣ ਲਈ ਤਿਆਰ ਹੈ। ਉਹਨਾਂ ਫਤਿਹਗੜ੍ਹ ਸਾਹਿਬ ਤੋਂ ਵੱਡੀ ਜਿੱਤ ਕਾਂਗਰਸ ਦੀ ਝੋਲੀ ਪਾਉਣ ਦਾ ਵੀ ਦਾਅਵਾ ਕੀਤਾ।
ਟਿਕਟ ਮਿਲਣ ਤੋਂ ਬਾਅਦ ਅੱਜ bassipathana ਵਿਖੇ ਨਤਮਸਤਕ ਡੇਰਾ ਬਾਬਾ ਬੁੱਧਾ ਜੀ ਵਿਖੇ ਆਏ ਹੋ, ਕੀ ਕਹੋ?
ਨਹੀਂ, ਇਹ ਤਾਂ ਅੱਜ ਸਾਡੀ ਦੇਖੋ ਲੀਡਰਾਂ ਦੀ ਔਰ ਵਰਕਰਾਂ ਦੀ ਮੀਟਿੰਗ ਸੀ। ਸਭ ਨੂੰ ਬੇਨਤੀ ਕੀਤੀ ਆ ਕਿ ਭਾਈ ਆਪਣੀ ਆਪਣੀ ਜ਼ਿੰਮੇਵਾਰੀਆਂ ਵੰਡ ਲਓ ਔਰ ਘਰ ਘਰ ਜਾਣ ਦਾ ਪ੍ਰੋਗਰਾਮ ਬਣਾ ਲਓ। ਉਹਦੀ ਬੇਨਤੀ ਕਰਨ ਆਏ ਆ ਔਰ ਹੌਲੀ ਹੌਲੀ ਮੈਂ ਹੋਰ ਵੀ ਆਊਂਗਾ। ਇਹ ਲੋਕ ਵੀ ਸਾਰੀ ਪਲਾਨਿੰਗ ਕਰਕੇ ਔਰ ਪੂਰੀ ਫੁੱਲ ਤਾਕਤ ਨਾਲ ਅਸੀਂ ਕੰਪੇਨ ਕਰਾਂਗੇ ਔਰ ਸਾਨੂੰ ਸਾਰਿਆਂ ਨੂੰ ਯਕੀਨ ਆ, ਇਹ ਸੀਟ ਵੀ ਵੈਸੇ ਵੀ ਕੇਂਦਰ 'ਚ ਵੀ ਕਾਂਗਰਸ ਦੀ ਸਰਕਾਰ ਬਣਨੀ ਆ, ਕਾਂਗਰਸ ਦਾ ਸਭ ਜਗ੍ਹਾ ਕਾਂਗਰਸ ਨੇ ਜਿੱਤਣਾ।
ਡਾਕਟਰ ਸਾਹਿਬ।